mata Lakshmi ਜੀ ਦੇ ਆਉਣ ਨਾਲ ਨੂਰ ਹੋ ਜਾਵੇ, ਗਰੀਬੀ ਤੇ ਦੁੱਖ ਸਭ ਦੂਰ ਹੋ ਜਾਵੇ, ਮਿਲੇ ਸੁੱਖ ਸ਼ਾਂਤੀ ਤੇ ਮਨ ਨੂੰ ਚੈਨ। ਮਾਂ ਦੀ ਭਗਤੀ ਵਿੱਚ ਲੰਘੇ ਦਿਨ ਤੇ ਰਾਤ। mata Lakshmi ਦਾ ਹੋਵੇ ਤੁਹਾਡੇ ਘਰ ਵਾਸ, ਪੂਰੀ ਹੋਵੇ ਤੁਹਾਡੀ ਹਰ ਇੱਕ ਆਸ। ਧਨ ਦੌਲਤ ਤੇ ਖੁਸ਼ੀਆਂ ਦੀ ਹੋਵੇ ਬਰਸਾਤ। mata Rani ਰੱਖੇ ਹਮੇਸ਼ਾ ਮਿਹਰ ਭਰਿਆ ਹੱਥ। ਲਕਸ਼ਮੀ ਮਾਂ ਦੇ ਚਰਨਾਂ ਵਿੱਚ ਜਿਸਨੇ ਸੀਸ ਝੁਕਾਇਆ, ਉਸਨੇ ਜੀਵਨ ਦਾ ਸਭ ਤੋਂ ਵੱਡਾ ਸੁੱਖ ਪਾਇਆ। ਸਦਾ ਬਣੀ ਰਹੇ ਮਾਤਾ ਦੀ ਮਿਹਰ ਤੁਹਾਡੇ ਪਰਿਵਾਰ ਤੇ, ਖੁਸ਼ੀਆਂ ਦਾ ਦੀਵਾ ਜਗਦਾ ਰਹੇ ਤੁਹਾਡੇ ਦਵਾਰ ਤੇ। ਘਰ ਵਿੱਚ ਹੋਵੇ ਮਾਂ ਲਕਸ਼ਮੀ ਦਾ ਸਦਾ ਨਿਵਾਸ, ਟੁੱਟਣ ਨਾ ਦੇਣਾ ਕਦੇ ਵੀ ਆਪਣਾ ਵਿਸ਼ਵਾਸ। ਹਰ ਕੰਮ ਵਿੱਚ ਮਿਲੇ ਤੁਹਾਨੂੰ ਵੱਡੀ ਸਫਲਤਾ, ਮਾਤਾ ਦੇਵੇ ਸਭ ਨੂੰ ਸਿਮਰਤ ਤੇ ਨਿਮਰਤਾ।